ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ, ਦੋ ਗੁੱਲ ਦਿਸਦੇ। ਇਹ ਗੁੱਲ ਜਿਹੜੇ ਹੈਗੇ ਆ, ਇਹ ਮੈਂ ਛੱਲੀਆਂ ਗਰੋ ਕੀਤੀਆਂ ਸੀਗੀਆਂ, ਉਹਨਾਂ ਦੇ ਬਣਾਏ ਹੈਗੇ ਆ ਦਾਣੇ ਭੁੰਨੇ ਆ। ਜਿਹੜੀਆਂ ਥੋੜ੍ਹੀਆਂ ਜਿਹੀਆਂ ਕੱਚੀਆਂ ਰਹਿ ਜਾਂਦੀਆਂ ਹੁੰਦੀਆਂ ਛੱਲੀਆਂ, ਥੋੜ੍ਹੇ ਜਿਹੇ ਦਾਣੇ ਜਾਂਦੇ ਪੱਕ ਉਹ, ਤੇ ਇਹਨਾਂ ਨੂੰ ਮੈਂ ਭੁੰਨਿਆ। ਭੁੰਨ ਕੇ ਤਾਂ ਇਹਨਾਂ ਦੇ ਬਣਾਏ। ਇੱਕ ਤਾਂ ਆਬੂ ਹੁੰਦੇ ਆ, ਇੱਕ ਹੁੰਦੇ ਮੁਰਮੁਰੇ। ਮੁਰਮੁਰੇ ਜਿਹੜੇ ਹੁੰਦੇ ਆ, ਤੁਸੀਂ ਦੱਸਣਾ ਉਹ ਕੀ ਹੁੰਦੇ ਆ, ਤੇ ਜਿਹੜੇ ਆਬੂ ਹੁੰਦੇ ਉਹ ਕੀ ਹੁੰਦੇ ਆ, ਹੈ ਨਾ? ਤੇ ਦਾਣੇ ਭੁੰਨੇ ਆ ਤੇ ਬਹੁਤ ਹੀ ਸਵਾਦ ਬਣੇ, ਟੇਸਟੀ ਬਣੇ। ਇੱਥੇ ਵੀ ਆਪਾਂ ਭੁੰਨ ਸਕਦੇ ਹਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ। ਛੱਲੀਆਂ ਕਰੋ ਗਰੋ, ਗਰੋ ਕਰਕੇ ਛੱਲੀਆਂ ਤੇ ਬਣਾਓ ਆਹ ਦਾਣੇ। ਤੇ ਮੈਂ ਆਹ ਛੱਲੀਆਂ ਦੇ ਜਿਹੜੇ ਹੈਗੇ ਦਾਣੇ ਲਏ ਆ ਭੋਰ, ਤੇ ਜਿਹੜੇ ਦਾਣੇ ਆ, ਨਾ ਤਾਂ ਇਹ ਜ਼ਿਆਦਾ ਸੁੱਕੇ ਓ ਆ ਤੇ ਨਾ ਹੀ ਇਹ ਜ਼ਿਆਦਾ ਕੱਚੇ ਆ। ਤਾਂ ਇਹਨਾਂ ਦੇ ਬਣਾਏ ਹੈਗੇ ਆ ਮੈਂ ਇਹ ਮੁਰਮੁਰੇ। ਤੇ ਮੁਰਮੁਰੇ ਜਿਹੜੇ ਹੈਗੇ ਆ, ਬਹੁਤ ਸੋਹਣੇ ਬਣਦੇ ਆ। ਛੱਲੀਆਂ ਨੂੰ ਲਓ ਭੋਰ ਭੋਰ ਕੇ ਤਾਂ ਬਣਾਓ। ਤੇ ਜਦੋਂ ਮਾਰਚ ਅਪ੍ਰੈਲ ਹੁੰਦਾ ਤਾਂ ਉਦੋਂ ਦੋ ਕੁ ਦਾਣੇ ਜਾਂ ਚਾਰ ਦਾਣੇ, ਜਿੰਨੇ ਵੀ ਤੁਸੀਂ ਲਾਈਕ ਕਰਦੇ, ਬੀਜ ਦਿਓ। ਬੀਜ ਕੇ ਤੇ ਛੱਲੀਆਂ ਗਰੋ ਕਰ ਲਓ ਤੇ ਇਹਨਾਂ ਦਿਨਾਂ 'ਚ ਆ ਕੇ ਅਗਸਤ ਦੇ ਵਿੱਚ ਪੱਕ ਜਾਂਦੀਆਂ ਤੇ ਸਤੰਬਰ ਤੱਕ। ਤਾਂ ਫਿਰ ਇਹਨਾਂ ਦਾਣਿਆਂ ਨੂੰ ਤਾਂ ਭੋਰ ਲਓ, ਭੋਰ ਕੇ ਤੇ ਫਿਰ ਬਣਾਓ ਇਹਨਾਂ ਦੇ ਮੁਰਮੁਰੇ। ਜੇ ਆਬੂ ਬਣਾਉਣੇ ਆ, ਫਿਰ ਥੋੜ੍ਹੇ ਜਿਹੇ ਤੁਹਾਨੂੰ ਕੱਚੀਆਂ ਰੱਖਣੇ ਪੈਣੇ, ਛੱਲੀਆਂ ਪਹਿਲਾਂ ਤੋੜਨੀਆਂ ਪੈਣੀਆਂ। ਤਾਂ ਫਿਰ ਆਪਾਂ ਉਹਦੇ ਭੁੰਨ ਕੇ ਦਾਣੇ ਜਿਹੜੇ ਹੈਗੇ ਆ, ਉਹ ਬਣਾ ਸਕਦੇ ਹਾਂ। ਦੇਖੋ, ਗੁੱਲ ਇੱਕ ਲਾਲ ਆ, ਇੱਕ ਚਿੱਟਾ ਆ। ਤੇ ਚਲੋ ਹੁਣ ਆਪਾਂ ਬਣਾਉਂਦੇ ਹਾਂ, ਦਾਣੇ ਭੁੰਨਦੇ ਹਾਂ। ਤੇ ਇਹਨਾਂ ਨੂੰ ਪਹਿਲਾਂ ਆਪਾਂ ਲਵਾਂਗੇ ਥੋੜ੍ਹਾ ਜਿਹਾ ਵਿੱਚ ਛੱਟ ਕੇ ਇਹਨਾਂ ਦਾ ਜਿਹੜਾ ਬੂਰ ਜਿਹਾ ਹੁੰਦਾ, ਉਹ ਕੱਢ ਲਵਾਂਗੇ। ਦਾਣੇ ਦੇਖੋ ਕਿੰਨੇ ਸੋਹਣੇ ਮੋਤੀਆਂ ਵਰਗੇ ਦਾਣੇ ਐਨ ਸੋਹਣੇ। ਤੇ ਹੁਣ ਮੈਂ ਪਾ ਲਿਆ ਹੈਗਾ ਕੜਾਹੀ 'ਚ ਲੂਣ। ਇਹ ਪਾ ਲਿਆ ਹੈਗਾ ਥੋੜ੍ਹਾ ਜਿਹਾ ਲੂਣ ਦੀ ਕੜਛੀ ਪਾ ਕੇ ਰੱਖ ਦਿੱਤਾ ਇਹਨੂੰ ਤੱਤਾ ਹੋਣੇ ਨੂੰ। ਇੱਧਰ ਮੈਂ ਜਿਹੜੇ ਦਾਣੇ ਆਪਣੇ ਉਹਨੂੰ ਥੋੜ੍ਹਾ ਛੱਟ ਕੇ ਤੇ ਵਿੱਚੋਂ ਆਹ ਬੂਰ ਜਿਹੇ ਜਿਹੜੇ ਹੈਗੇ ਆ, ਧਾਗੇ ਜਿਹੇ ਹੁੰਦੇ, ਛੱਲੀਆਂ ਦੇ ਵਾਲ ਹੁੰਦੇ, ਉਹ ਕੱਢ ਲੈਣੇ ਆ। ਤੇ ਇਸ ਤਰ੍ਹਾਂ ਛੱਟ ਕੇ ਪਹਿਲਾਂ ਇਹਨਾਂ ਨੂੰ ਕੱਢ ਲਓ, ਤਾਂ ਨਹੀਂ ਤਾਂ ਫਿਰ ਵਿੱਚੋਂ ਜਿੱਦਾਂ ਬਰਨ ਦਾ ਟੇਸਟ ਆਉਂਦਾ ਰਹਿੰਦਾ। ਦਾਣੇ ਦੇਖੋ ਹੋ ਗਏ ਸਾਫ਼। ਬਹੁਤ ਹੀ ਸੋਹਣੇ ਬਣਦੇ ਆ, ਘਰੇ ਬਣਾ ਕੇ ਦੇਖਿਓ। ਤੇ ਬੜੀ ਯਾਦ ਆਉਂਦੀ ਇੰਡੀਆ ਦੀ ਜਦੋਂ ਆਪਾਂ ਇੱਦਾਂ ਬਣਾਉਂਦੇ ਹਾਂ ਦਾਣੇ। ਤਾਂ ਜਦੋਂ ਪਹਿਲਾਂ ਆਪਾਂ ਇੰਡੀਆ 'ਚ ਹੁੰਦੇ ਸੀਗੇ ਤਾਂ ਭੱਠੀਆਂ ਦੇ ਉੱਤੇ ਦਾਣੇ ਆਪਾਂ ਭੁਨਾਉਣ ਜਾਂਦੇ ਹੁੰਦੇ ਸੀ, ਤਾਂ ਦਾਣੇ ਭੁਨਾ ਕੇ ਤੇ ਅੱਧੇ ਤਾਂ ਰੱਖ ਲੈਣੇ ਦਾਣੇ ਭੁੰਨਣ ਵਾਲੀ ਨੇ ਤੇ ਅੱਧੇ ਆਪਾਂ ਨੂੰ ਦੇ ਦੇਣੇ। ਤੇ ਹੁਣ ਆਪਣਾ ਲੂਣ ਹੋ ਗਿਆ ਗਰਮ ਤੇ ਇਹਦੇ ਵਿੱਚ ਪਾ ਤੇ ਆਪਾਂ ਦਾਣੇ। ਦਾਣਿਆਂ ਨੂੰ ਬਸ ਆਪਾਂ ਇੱਦਾਂ ਭੁੰਨੀ ਜਾਣਾ। ਜਦੋਂ ਪਹਿਲਾਂ ਗਿੱਲੇ ਆ ਦਾਣੇ ਕਰਕੇ ਥੋੜ੍ਹੇ ਜਿਹੇ ਇਹ ਸਲਾਬੇ ਜਿੱਦਾਂ ਹੁੰਦੇ ਆ, ਤਾਂ ਇਹਨਾਂ ਨੂੰ ਲੂਣ ਲੱਗ ਜਾਂਦਾ ਆ। ਤੇ ਬਸ ਮੱਠੀ ਮੱਠੀ ਅੱਗ 'ਤੇ ਇਹਨਾਂ ਨੂੰ ਆਪਾਂ ਇੱਦਾਂ ਭੁੰਨ ਲੈਣਾ ਚੰਗੀ ਤਰ੍ਹਾਂ ਨਾ।
ਤੇ ਹੌਲੀ ਹੌਲੀ ਜਿਹੜਾ ਲੂਣ ਆ ਉਹ ਫਿਰ ਦਾਣਿਆਂ, ਜਦੋਂ ਦਾਣੇ ਸੁੱਕ ਜਾਂਦੇ, ਫਿਰ ਲੂਣ ਤਾਂ ਆਪੇ ਹੀ ਲਿੱਥ ਜਾਂਦਾ ਉੱਤੋਂ ਤੇ ਇਹ ਲੂਣੇ ਨਹੀਂ ਹੁੰਦੇ ਦਾਣੇ। ਉੱਦਾਂ ਦਾਣੇ ਜਿਹੜੇ ਲੂਣ 'ਚ ਆਪਾਂ ਭੁੰਨੀ ਦੇ ਆ, ਸਿਰਫ ਕਰਕੇ ਆਪਾਂ ਉਹ ਤੇ ਇੰਡੀਆ 'ਚ ਰੇਤੇ 'ਚ ਭੁੰਨਦੇ ਹੁੰਦੇ ਸੀਗੇ, ਇੱਥੇ ਮੈਂ ਲੂਣ ਦੇ ਵਿੱਚ ਭੁੰਨਦੀ ਹਾਂ। ਤੇ ਲੂਣ ਦੇ ਵਿੱਚ ਭੁੰਨਣਾ, ਜੇ ਉੱਦਾਂ ਕੜਾਹੀ 'ਚ ਪਾਉਂਦੇ ਤਾਂ ਦਾਣੇ ਜਿਹੜੇ ਆਪਣੇ ਹੈਗੇ ਆ ਉਹ ਸਾਈਡਾਂ ਤੋਂ ਜਲ ਜਾਂਦੇ ਆ ਤੇ ਇੰਨੇ ਵਧੀਆ ਨਹੀਂ ਭੁੱਜਦੇ ਹੈਗੇ। ਤਾਂ ਕਰਕੇ ਫਿਰ ਲੂਣ ਦੇ ਵਿੱਚ ਆਪਾਂ, ਜਿਹੜਾ ਲੂਣ ਆ ਉਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ। ਲੂਣ ਦੇ ਵਿੱਚ ਭੁੰਨ ਲਓ ਇਹਨਾਂ ਨੂੰ ਚੰਗੀ ਤਰ੍ਹਾਂ ਨਾ, ਭੁੰਨ ਕੇ ਤੇ ਬਣਾਓ ਘਰੇ ਮੁਰਮੁਰੇ ਜਾਂ ਆਬੂ। ਬਸ ਇੱਦਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਤੇ ਹਿਲਾ ਕੇ ਤੇ ਆਪਾਂ ਦਾਣੇ ਜਿਹੜੇ ਹੈਗੇ ਆਪਣੇ ਲੈਣੇ ਆ ਭੁੰਨ। ਪਰ ਉਹ ਨਾ ਖਾਇਓ ਜਿਹਨਾਂ ਦੇ ਦੰਦਾਂ ਦੇ ਵਿੱਚ ਫਿਲਿੰਗ ਹੋਈ ਹੋ ਆ, ਹੋਰ ਨਾ ਤੁਸੀਂ ਆਪਣੀ ਫਿਲਿੰਗ ਕੱਢ ਲਿਓ, ਕਰਕੇ ਥੋੜ੍ਹੇ ਜਿਹਾ ਕਰੜੇ ਵੀ ਹੁੰਦੇ ਆ ਇਹ, ਤਾਂ ਥੋੜ੍ਹੇ ਜਿਹਾ ਹਾਰਡ ਹੁੰਦੇ ਆ। ਜੇ ਫਿਲਿੰਗ ਹੋਈ ਆ ਫਿਰ ਥੋੜ੍ਹੀਆਂ ਜਿਹੀਆਂ ਕੱਚੀਆਂ ਛੱਲੀਆਂ ਦੇ ਬਣਾਇਓ, ਫਿਰ ਬਹੁਤ ਸੋਹਣੇ ਬਣਦੇ ਆ। ਇੱਕ ਤਾਂ ਛੱਲੀਆਂ ਆਪਾਂ ਭੁੰਨੀ ਦੀਆਂ, ਉਹਦੇ ਨਾਲ ਥੋੜ੍ਹੀ ਥੋੜ੍ਹੀ ਜਿਹੀ ਛੱਲੀ ਪੱਕੀ ਹੋਣੀ ਚਾਹੀਦੀ ਆ, ਤਾਂ ਫਿਰ ਉਹਦੇ ਬਣਾ ਲਿਓ। ਦੇਖੋ ਹੁਣ ਇੱਦਾਂ ਇਹਨਾਂ ਦੀ ਆਵਾਜ਼ ਜਿਹੀ ਹੈ ਚਟਕ ਪਟਕ ਦੀ ਆਉਣ ਲੱਗ ਪੈਣੀ ਆ ਤੇ ਇਹਦਾ ਮਤਲਬ ਆ ਇਹ ਭੁੱਜਦੇ ਆ। ਹੁਣ ਇਹਨਾਂ ਰੈਡੀ ਆ ਨੀਅਰਲੀ। ਥੋੜ੍ਹਾ ਚਿਰ ਆਪਾਂ ਹੋਰ ਭੁੰਨਾਂਗੇ। ਥੋੜ੍ਹਾ ਜਿਹਾ ਜਦੋਂ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ, ਉਦੋਂ ਵੀ ਤੁਹਾਨੂੰ ਪਤਾ ਲੱਗ ਜਾਣਾ। ਥੋੜ੍ਹਾ ਜਿਹਾ ਕੱਢ ਕੇ ਦੋ ਚਾਰ ਕੁ ਦਾਣੇ ਬਾਹਰ ਰੱਖ ਲਓ। ਰੱਖ ਕੇ ਥੋੜ੍ਹੇ ਠੰਡੇ ਹੋ ਗਏ, ਉਹਨਾਂ ਨੂੰ ਖਾ ਕੇ ਦੇਖੋ ਵਿੱਚੋਂ ਕੱਚੇ ਤਾਂ ਨਹੀਂ ਹੈਗੇ ਤੇ ਕੱਚਾ ਟੇਸਟ ਨਾ ਆਵੇ ਵਿੱਚ। ਬਸ ਇਸ ਤਰ੍ਹਾਂ ਕਰਕੇ ਭੁੰਨ ਲੈਣੇ ਆਪਾਂ ਦਾਣੇ ਜਿਹੜੇ ਆ। ਬਸ ਇਹਨਾਂ ਨੂੰ ਹਿਲਾਉਂਦੇ ਰਹਿਣਾ ਤੇ ਜੇ ਇਹਨਾਂ ਨੂੰ ਛੱਡ ਦਿੱਤਾ ਫਿਰ ਉਹ ਇੱਕ ਪਾਸਾ ਇਹਨਾਂ ਦਾ ਜਲ ਜਾਣਾ ਹੈ। ਬਸ ਇਹਨਾਂ ਨੂੰ ਹਿਲਾਈ ਜਾਣਾ ਆਪਾਂ ਦਾਣਿਆਂ ਨੂੰ, ਕੜਛੀ ਇਹਨਾਂ 'ਚ ਫੇਰੀ ਜਾਣੀ ਆ। ਹੁਣ ਦੇਖੋ ਇਹਨਾਂ ਦਾ ਕਲਰ ਜਿਹੜਾ ਅੱਗੇ ਨਾਲੋਂ ਚੇਂਜ ਹੋ ਗਿਆ। ਨੀਅਰਲੀ ਭੁੱਜ ਚੱਲੇ ਆ ਦਾਣੇ ਆਪਣੇ।
ਇਹਨੂੰ ਕਿਹਨੂੰ ਯਾਦ ਆਉਂਦੀ ਇੰਡੀਆ ਦੀ, ਜ਼ਰੂਰ ਕਮੈਂਟ ਕਰਕੇ ਦੱਸਣਾ। ਜਦੋਂ ਆਪਾਂ ਦਾਣੇ ਭੁਨਾ ਕੇ ਲਿਆ ਕੇ ਖਾਂਦੇ ਹੁੰਦੇ ਸੀ ਘਰੇ, ਤਾਂ ਕਿੰਨੇ ਸਵਾਦ ਲੱਗਦੇ ਹੁੰਦੇ ਸੀ। ਉੱਧਰੋਂ ਠੰਡ ਹੁੰਦੀ ਸੀ ਉੱਤੋਂ, ਤੇ ਉੱਤੋਂ ਦਾਣੇ ਆਪਾਂ ਇੱਦਾਂ ਭੁਨਾ ਕੇ ਲੈ ਕੇ ਆਉਣੇ ਤੇ ਖਾਣੇ। ਬੜੀ ਯਾਦ ਆਉਂਦੀ ਉਹਨਾਂ ਦਿਨਾਂ ਦੀ। ਤੇ ਹੁਣ ਮੈਂ ਹਰੇਕ ਸਾਲ ਜਿਹੜੀਆਂ ਦੋ ਛੱਲੀਆਂ, ਚਾਰ ਛੱਲੀਆਂ ਦੇ ਦਾਣੇ ਬੀਜ ਦਿੰਦੀ ਹੁੰਦੀ ਹਾਂ। ਤਿੰਨ ਚਾਰ ਕੁ ਛੱਲੀਆਂ ਲੱਗ ਜਾਂਦੀਆਂ, ਕਈ ਵਾਰੀ ਪੰਜ ਵੀ। ਤੇ ਉਹਨਾਂ ਨੂੰ ਮੈਂ ਰੱਖ ਲੈਂਦੀ ਸੁਕਾ ਕੇ, ਤੇ ਥੋੜ੍ਹੇ ਜਿਹੇ ਦਾਣੇ ਰੱਖ ਲੈਣੇ ਮੂਹਰਲੇ ਸਾਲ ਲਈ, ਫੇਰ ਬੀਜ ਦੇਣੇ ਆ ਉਹ। ਤੇ ਹੁਣ ਮੈਂ ਤੁਹਾਡੇ ਨਾਲ ਪਹਿਲੀ ਵਾਰੀ ਵੀਡੀਓ ਸ਼ੇਅਰ ਕੀਤੀ ਆ ਇਹ। ਤੇ ਦੇਖੋ, ਦਾਣੇ ਜਿਹੜੇ ਹੈਗੇ ਬਹੁਤ ਸੋਹਣੇ ਬਣ ਗਏ। ਗੈਸ ਕਰ ਦਿੱਤਾ ਆਪਾਂ ਆਫ। ਇਹਨੂੰ ਥੋੜ੍ਹਾ ਜਿਹਾ ਆਪਾਂ ਹੁਣ ਠੰਡੇ ਹੋ ਲੈਣ ਦੇਣਾ। ਜਦੋਂ ਇਹ ਠੰਡੇ ਹੋ ਗਏ, ਇੱਦਾਂ ਹਿਲਾਈ ਜਾਣਾ ਜਦ ਤੱਕ, ਕਿਉਂਕਿ ਲੂਣ ਜਿਹੜਾ ਉਹ ਹੈਗਾ ਗਰਮ। ਲੂਣ ਗਰਮ ਆ ਤੇ ਗੈਸ ਹੈਗਾ ਆਪਣਾ ਬੰਦ, ਤੇ ਦਾਣੇ ਜਿਹੜੇ ਹੈਗੇ ਆਪਣੇ ਗਏ ਆ ਭੁੱਜ। ਦਾਣਾ ਜਿਹੜਾ ਹੈਗਾ ਗਰਮ, ਇੱਕ ਚੱਕ ਨਹੀਂ ਹੁੰਦਾ। ਤੇ ਬਸ ਇਹਨਾਂ ਨੂੰ ਇੱਦਾਂ ਕਰਕੇ ਹਿਲਾਈ ਜਾਣਾ, ਹਿਲਾਈ ਜਾਣਾ। ਦਾਣੇ ਹੈਗੇ ਆ ਬਣ ਗਏ ਆਪਣੇ। ਪਹਿਲਾਂ ਤੁਸੀਂ ਇਹਨਾਂ ਨੂੰ ਕੱਢ ਕੇ ਟੇਸਟ ਜ਼ਰੂਰ ਕਰ ਲੈਣਾ ਕਿ ਕੱਚੇ ਨਾ ਹੋਣ ਵਿੱਚੋਂ। ਤੇ ਇੱਕ ਗੱਲ ਇਹ ਆ ਕਿ ਜਿਨ੍ਹਾਂ ਦੇ ਫਿਲਿੰਗ ਹੋਈ ਹੈ ਦੰਦਾਂ 'ਚ, ਉਹ ਨਾ ਖਾਇਓ, ਕਰਕੇ ਥੋੜ੍ਹੇ ਜਿਹੇ ਕਰੜੇ ਆ ਦਾਣੇ ਖਾਣੇ ਨੂੰ। ਇੱਦਾਂ ਘਰੇ ਦਾਣੇ ਬਣਾਓ ਤੇ ਖਾਓ। ਦੇਖੋ ਕਿੰਨੇ ਸੋਹਣੇ ਬਣੇ ਆ। ਹੁਣ ਬਾਹਰਲੇ ਮੁਲਕਾਂ 'ਚ ਰਹਿ ਕੇ ਦੰਦ ਵੀ ਸਾਡੇ ਉੱਦਾਂ ਦੇ ਹੀ ਹੋਏ ਹੋਏ ਆ ਤੇ ਪੋਲੇ ਕਰਕੇ ਪੋਲੀਆਂ ਪੋਲੀਆਂ ਚੀਜ਼ਾਂ ਆਪਾਂ ਖਾਈ ਜਾਂਦੇ ਹਾਂ। ਕਦੇ ਕਰੜੀ ਆਪਾਂ ਚੀਜ਼, ਨਾ ਗੰਨਾ ਚੂਪਿਆ, ਨਾ ਕਦੇ ਆਪਾਂ ਦਾਣੇ ਖਾਧੇ ਇੱਦਾਂ ਭੁੱਜੇ ਹੋਏ। ਬਸ ਜਿਹੜੇ ਦੰਦ ਆ ਆਪਣੇ ਉਸੇ ਤਰ੍ਹਾਂ ਉਹ ਯੂਜ਼ ਟੂ ਹੋ ਗਏ ਆ। ਹੁਣ ਆਪਾਂ ਲੂਣ ਨੂੰ ਵਿੱਚੋਂ ਇਹਦੇ ਲਵਾਂਗੇ ਛਾਣ। ਜਿਹੜਾ ਲੂਣ ਆ ਉਹਨੂੰ ਸਿੱਟਣਾ ਨਹੀਂ, ਰੱਖ ਲੈਣਾ, ਨੈਕਸਟ ਟਾਈਮ ਲਈ ਵੀ ਯੂਜ਼ ਕਰ ਸਕਦੇ ਹੋ, ਕੁਛ ਵੀ ਵਿੱਚ ਭੁੰਨ ਸਕਦੇ ਹੋ ਉਹਦੇ ਲਈ। ਦੇਖੋ, ਦਾਣੇ ਜਿਹੜੇ ਹੈਗੇ ਆਪਣੇ ਗਏ ਆ ਭੁੱਜ। ਤੁਹਾਨੂੰ ਜੇ ਵੀਡੀਓ ਲੱਗੀ ਪਸੰਦ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਦਾਣੇ ਭੁੰਨ ਕੇ ਇੱਦਾਂ ਕਰੋ ਇੰਜੋਏ ਤੇ ਖਾਓ ਤੇ ਖੁਸ਼ ਰਹੋ, ਖੁਸ਼ੀਆਂ ਮਾਣੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।